ਇਸ ਵੇਲੇ ਦੀ ਵੱਡੀ ਖਬਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬਿਕਰਮ ਸਿੰਘ ਮਜੀਠੀਆ ਦੇ ਉੱਤੇ ਚੱਲ ਰਹੇ ਡਰੱਗ ਕੇਸ ਮਾਮਲੇ ਦੇ ਵਿੱਚ ਸਿੱਟ ਬਣੀ ਹੋਈ ਹੈ, ਜੋ ਉਸ ਦੇ ਵਿੱਚ ਤਿੰਨ ਮੈਂਬਰ ਹੋਰ ਐਡ ਕੀਤੇ ਗਏ ਨੇ, ਜਿਸ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ 2022 ਅਗਸਤ ਦੇ ਵਿੱਚ ਹਾਈ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜੋ ਕਿ ਹੁਣ ਉਹਨਾਂ ਨੂੰ ਜਨਵਰੀ ਦੇ ਵਿੱਚ 18 ਜਨਵਰੀ ਨੂੰ ਪੇਸ਼ ਕੀਤਾ ਗਿਆ ਸੀ ਤੇ ਹੁਣ ਫੇਰ ਸਿੱਟ ਦੇ ਵਿੱਚ ਤਿੰਨ ਮੈਂਬਰ ਵਧਾ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਦਾ ਹਰ ਪੇਸ਼ੀ ਦੇ ਉੱਤੇ ਇਹੀ ਕਹਿਣਾ ਸੀ ਕਿ ਪੋਲੀਟੀਕਲ ਖੇਡਾਂ ਖੇਡੀਆਂ ਜਾ ਰਹੀਆਂ ਨੇ। ਹੁਣ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਹੁੰਦਾ ਹੈ, ਉਹ ਅੱਗੇ ਦੇਖਣਾ ਜਾਰੀ ਰਹੇਗਾ। 2022 ਅਗਸਤ ਦੇ ਵਿੱਚ ਹਾਈ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜੋ ਕਿ ਹੁਣ ਉਹਨਾਂ ਨੂੰ ਜਨਵਰੀ ਦੇ ਵਿੱਚ 18 ਜਨਵਰੀ ਨੂੰ ਪੇਸ਼ ਕੀਤਾ ਗਿਆ ਸੀ ਤੇ ਹੁਣ ਫੇਰ ਸਿੱਟ ਦੇ ਵਿੱਚ ਤਿੰਨ ਮੈਂਬਰ ਵਧਾ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਦਾ ਹਰ ਪੇਸ਼ੀ ਦੇ ਉੱਤੇ ਇਹੀ ਕਹਿਣਾ ਸੀ ਕਿ ਪੋਲੀਟੀਕਲ ਖੇਡਾਂ ਖੇਡੀਆਂ ਜਾ ਰਹੀਆਂ ਨੇ। ਹੁਣ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਹੁੰਦਾ ਹੈ, ਉਹ ਅੱਗੇ ਦੇਖਣਾ ਜਾਰੀ ਰਹੇਗਾ। 2022 ਅਗਸਤ ਦੇ ਵਿੱਚ ਹਾਈ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜੋ ਕਿ ਹੁਣ ਉਹਨਾਂ ਨੂੰ ਜਨਵਰੀ ਦੇ ਵਿੱਚ 18 ਜਨਵਰੀ ਨੂੰ ਪੇਸ਼ ਕੀਤਾ ਗਿਆ ਸੀ ਤੇ ਹੁਣ ਫੇਰ ਸਿੱਟ ਦੇ ਵਿੱਚ ਤਿੰਨ ਮੈਂਬਰ ਵਧਾ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਦਾ ਹਰ ਪੇਸ਼ੀ ਦੇ ਉੱਤੇ ਇਹੀ ਕਹਿਣਾ ਸੀ ਕਿ ਪੋਲੀਟੀਕਲ ਖੇਡਾਂ ਖੇਡੀਆਂ ਜਾ ਰਹੀਆਂ ਨੇ। ਹੁਣ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਹੁੰਦਾ ਹੈ, ਉਹ ਅੱਗੇ ਦੇਖਣਾ ਜਾਰੀ ਰਹੇਗਾ। 2022 ਅਗਸਤ ਦੇ ਵਿੱਚ ਹਾਈ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜੋ ਕਿ ਹੁਣ ਉਹਨਾਂ ਨੂੰ ਜਨਵਰੀ ਦੇ ਵਿੱਚ 18 ਜਨਵਰੀ ਨੂੰ ਪੇਸ਼ ਕੀਤਾ ਗਿਆ ਸੀ ਤੇ ਹੁਣ ਫੇਰ ਸਿੱਟ ਦੇ ਵਿੱਚ ਤਿੰਨ ਮੈਂਬਰ ਵਧਾ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਦਾ ਹਰ ਪੇਸ਼ੀ ਦੇ ਉੱਤੇ ਇਹੀ ਕਹਿਣਾ ਸੀ ਕਿ ਪੋਲੀਟੀਕਲ ਖੇਡਾਂ ਖੇਡੀਆਂ ਜਾ ਰਹੀਆਂ ਨੇ। ਹੁਣ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਹੁੰਦਾ ਹੈ, ਉਹ ਅੱਗੇ ਦੇਖਣਾ ਜਾਰੀ ਰਹੇਗਾ। 2022 ਅਗਸਤ ਦੇ ਵਿੱਚ ਹਾਈ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜੋ ਕਿ ਹੁਣ ਉਹਨਾਂ ਨੂੰ ਜਨਵਰੀ ਦੇ ਵਿੱਚ 18 ਜਨਵਰੀ ਨੂੰ ਪੇਸ਼ ਕੀਤਾ ਗਿਆ ਸੀ ਤੇ ਹੁਣ ਫੇਰ ਸਿੱਟ ਦੇ ਵਿੱਚ ਤਿੰਨ ਮੈਂਬਰ ਵਧਾ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਦਾ ਹਰ ਪੇਸ਼ੀ ਦੇ ਉੱਤੇ ਇਹੀ ਕਹਿਣਾ ਸੀ ਕਿ ਪੋਲੀਟੀਕਲ ਖੇਡਾਂ ਖੇਡੀਆਂ ਜਾ ਰਹੀਆਂ ਨੇ। ਹੁਣ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਹੁੰਦਾ ਹੈ, ਉਹ ਅੱਗੇ ਦੇਖਣਾ ਜਾਰੀ ਰਹੇਗਾ। 2022 ਅਗਸਤ ਦੇ ਵਿੱਚ ਹਾਈ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜੋ ਕਿ ਹੁਣ ਉਹਨਾਂ ਨੂੰ ਜਨਵਰੀ ਦੇ ਵਿੱਚ 18 ਜਨਵਰੀ ਨੂੰ ਪੇਸ਼ ਕੀਤਾ ਗਿਆ ਸੀ ਤੇ ਹੁਣ ਫੇਰ ਸਿੱਟ ਦੇ ਵਿੱਚ ਤਿੰਨ ਮੈਂਬਰ ਵਧਾ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਦਾ ਹਰ ਪੇਸ਼ੀ ਦੇ ਉੱਤੇ ਇਹੀ ਕਹਿਣਾ ਸੀ ਕਿ ਪੋਲੀਟੀਕਲ ਖੇਡਾਂ ਖੇਡੀਆਂ ਜਾ ਰਹੀਆਂ ਨੇ। ਹੁਣ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਹੁੰਦਾ ਹੈ, ਉਹ ਅੱਗੇ ਦੇਖਣਾ ਜਾਰੀ ਰਹੇਗਾ। 2022 ਅਗਸਤ ਦੇ ਵਿੱਚ ਹਾਈ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜੋ ਕਿ ਹੁਣ ਉਹਨਾਂ ਨੂੰ ਜਨਵਰੀ ਦੇ ਵਿੱਚ 18 ਜਨਵਰੀ ਨੂੰ ਪੇਸ਼ ਕੀਤਾ ਗਿਆ ਸੀ ਤੇ ਹੁਣ ਫੇਰ ਸਿੱਟ ਦੇ ਵਿੱਚ ਤਿੰਨ ਮੈਂਬਰ ਵਧਾ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਦਾ ਹਰ ਪੇਸ਼ੀ ਦੇ ਉੱਤੇ ਇਹੀ ਕਹਿਣਾ ਸੀ ਕਿ ਪੋਲੀਟੀਕਲ ਖੇਡਾਂ ਖੇਡੀਆਂ ਜਾ ਰਹੀਆਂ ਨੇ। ਹੁਣ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਹੁੰਦਾ ਹੈ, ਉਹ ਅੱਗੇ ਦੇਖਣਾ ਜਾਰੀ ਰਹੇਗਾ। 2022 ਅਗਸਤ ਦੇ ਵਿੱਚ ਹਾਈ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜੋ ਕਿ ਹੁਣ ਉਹਨਾਂ ਨੂੰ ਜਨਵਰੀ ਦੇ ਵਿੱਚ 18 ਜਨਵਰੀ ਨੂੰ ਪੇਸ਼ ਕੀਤਾ ਗਿਆ ਸੀ ਤੇ ਹੁਣ ਫੇਰ ਸਿੱਟ ਦੇ ਵਿੱਚ ਤਿੰਨ ਮੈਂਬਰ ਵਧਾ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਦਾ ਹਰ ਪੇਸ਼ੀ ਦੇ ਉੱਤੇ ਇਹੀ ਕਹਿਣਾ ਸੀ ਕਿ ਪੋਲੀਟੀਕਲ ਖੇਡਾਂ ਖੇਡੀਆਂ ਜਾ ਰਹੀਆਂ ਨੇ। ਹੁਣ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਹੁੰਦਾ ਹੈ, ਉਹ ਅੱਗੇ ਦੇਖਣਾ ਜਾਰੀ ਰਹੇਗਾ।